ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ Rang punjab de channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਸਟੇਟ ਸਲਵਾਰ ਹੈ ਜਿਹੜੀ, ਹੈ ਨਾ, ਬਿਨਾਂ ਕੁੰਦਿਆਂ ਤੋਂ ਹੁੰਦੀ ਹੈ। ਕਟਿੰਗ ਆਪਾਂ ਉਵੇਂ ਕੀਤੀ ਹੈ ਤੇ ਪਰ ਆਪਾਂ ਸਟੇਟ ਬਣਾਈ ਹੈ ਤੇ ਇਹਦੇ ਵਿੱਚ ਨਾ ਆਪਾਂ ਨਿਸ਼ਾਨੀਆਂ ਲਾ ਕੇ ਤੇ ਜਾਣੀ ਕਿ ਜਿਹੜੇ ਪੱਟਾਂ ਦੇ ਕਹਿ ਲਓ, ਚਾਹੇ ਦੀ ਬਾਲਿਆਂ ਦੇ ਕਹਿ ਲਓ, ਉਹਦੀਆਂ ਸਿਲਾਈ ਦੀਆਂ ਨਿਸ਼ਾਨੀਆਂ ਜ਼ਰੂਰ ਲਾਈਆਂ ਨੇ। ਨਿਸ਼ਾਨੀਆਂ ਲਾ ਕੇ ਤੇ ਬਰੀਕ ਬਰੀਕ ਕੱਪੜਾ ਆਪਾਂ ਨਾ ਮੋੜਿਆ ਹੋਇਆ ਹੈਗਾ। ਇਹ ਆਪਾਂ ਬਰੀਕ ਬਰੀਕ ਬਿਲਕੁਲ, ਕਿਉਂਕਿ ਕਟਿੰਗ ਨਹੀਂ ਕੀਤਾ, ਜੁਆਇੰਟ ਹੀ ਆਪਣਾ ਪੂਰਾ ਕੱਪੜਾ। ਇਹ ਸਟੇਟ ਸਲਵਾਰ ਬਣਾ ਕੇ ਤੇ ਇਹਦੇ ਵਿੱਚ ਆਪਾਂ ਨਾ ਵੀ ਉੱਦਾਂ ਕੁੰਦੀਆਂ ਦੇ ਨਿਸ਼ਾਨ ਪਾਉਣੇ ਨੇਗੇ। ਆਪਾਂ ਬਿਲਕੁਲ ਬਰੀਕ ਬਰੀਕ ਜਿਹੀ ਜਿਹੜੀ ਸਿਲਾਈ ਆ ਉਹ ਤੋੜ ਲਾਉਂਦੇ ਪਏ ਆਂਗੇ। ਤੇ ਇਹਨਾਂ ਸਾਰਿਆਂ ਤੇ ਆਪਾਂ ਬਰੀਕ ਬਰੀਕ ਸਿਲਾਈ ਹੈ ਜਿਹੜੀ ਲਾ ਲੈਣੀ ਹੈਗੀ। ਜੇ ਤੁਹਾਨੂੰ ਵੀਡੀਓ ਪਸੰਦ ਆਵੇ ਤੇ ਤੁਸੀਂ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਚਾਹੇ ਆਪਾਂ ਜਿਹੜੇ ਵੀ ਨਹੀਂ ਲਾਉਣਾ ਚਾਹੁੰਦੇ, ਉਹ ਸਿਲਾਈ ਬਿਲਕੁਲ ਨਹੀਂ ਲਾ ਸਕਦੇ। ਸਿੰਪਲ ਹੀ ਬਸ ਆਪਣਾ ਪਹੁੰਚ ਬਣਾ ਕੇ ਤੇ ਨਾਲੀ ਵਾਲੀ ਸਿਲਾਈ ਹੈ ਜਿਹੜੀ ਉਹ ਆਪਾਂ ਲਾ ਸਕਦੇ ਹਾਂ। ਤੇ ਪਰ ਮੈਂ ਇਹ ਸ਼ਨੀਲ ਦੀ ਸਲਵਾਰ ਹੈ ਤੇ ਮੈਨੂੰ ਵਧੀਆ ਲੱਗਦੀ ਥੋੜ੍ਹੀ ਜਿਹੀ ਵਿੱਚ ਸਿਲਾਈਆਂ ਪਈਆਂ ਹੋਣ ਤੇ। ਨਿਸ਼ਾਨੀ ਆਪਾਂ ਲਾ ਕੇ ਬਿਲਕੁਲ ਆਪਾਂ ਆਹ ਜਿਹੜੀਆਂ ਬਰੀਕ ਬਰੀਕ ਸਿਲਾਈਆਂ ਆਪਾਂ ਲਾ ਲਈਆਂ ਨੇ। ਵੀਡੀਓ ਥੋੜ੍ਹੀ ਜਿਹੀ ਆਪਾਂ ਤੇਜ਼ ਕੀਤੀ ਸੀਗੀ ਕਿਉਂਕਿ ਵੀਡੀਓ ਲੰਬੀ ਧੱਕੇ ਨਾਲ ਬਣ ਜਾਂਦੀ ਹੈ ਫਿਰ। ਤੇ ਇਹ ਆ ਗਈ ਆਪਣੀ ਬੈਲਟ। ਬੈਲਟ 'ਤੇ ਆਪਾਂ ਇੱਥੇ ਇਹ ਬੈਕ ਸਾਈਡ ਵਾਲੀ ਹੈ ਜਿਹੜੀ ਸਿਲਾਈ, ਉਹ ਤਾਂ ਸਿੱਧੀ ਹੋਈ ਲਾ ਲੈਣੀ ਹੈ ਤੇ ਜਿਹੜੀ ਸਾਹਮਣੇ ਨਿਸ਼ਾਨੀ ਹੁੰਦੀ ਹੈ ਉਹ ਚਿੜੀ ਦਾ ਆਪਾਂ ਜਿਹੜਾ ਉਹ ਖੁੱਲ੍ਹਾ ਪਾਸਾ ਰੱਖਣਾ। ਤੇ ਸ਼ਨੀਲ 'ਤੇ ਹਮੇਸ਼ਾ 11 ਨੰਬਰ ਦੀ ਸੂਈ ਚੜ੍ਹਦੀ ਹੈ। ਵੈਲਵਟ ਦਾ ਹੋਵੇ ਚਾਹੇ ਦੀ ਕੱਪੜਾ, ਚਾਹੇ ਦੀ ਹੋਵੇ ਸ਼ਨੀਲ, ਤੇ ਇਹਦੇ 'ਤੇ 11 ਨੰਬਰ ਦੀ ਸੂਈ ਚੱਲਦੀ ਹੈਗੀ। ਕਈ ਵਾਰੀ ਆਪਣੀਆਂ ਦੇਖੋ ਦੂਸਰੀਆਂ ਬਨੈਣਾਂ ਵਾਲੇ ਕੱਪੜੇ ਦੀਆਂ ਨਾ ਟੀ ਸ਼ਰਟਾਂ ਹੁੰਦੀਆਂ ਨੇ ਜਿਹੜੀਆਂ, ਟੀ ਸ਼ਰਟਾਂ ਜਾਂ ਉਧੜ ਜਾਂਦੀਆਂ ਨੇ ਜਾਂ ਲੋਅਰਾਂ, ਹੈ ਨਾ, ਉਹਦੇ 'ਤੇ ਵੀ ਤੁਸੀਂ 11 ਨੰਬਰ ਸੂਈ ਚੜ੍ਹਾ ਸਕਦੇ ਹੋ। ਜੇ ਆਪਾਂ ਮੋਟੀ ਨਾਲ ਸੀਵਾਂਗੇ ਤਾਂ ਮੋਰੀਆਂ ਜਿਹੀਆਂ ਹੋ ਜਾਂਦੀਆਂ ਨੇ। ਤੇ ਇਹਦੇ 'ਤੇ ਹਮੇਸ਼ਾ ਹੀ 11 ਨੰਬਰ ਦੀ ਸੂਈਆਂ ਜਿਹੜੀਆਂ ਲਿਆ ਕੇ ਰੱਖਣੀਆਂ ਚਾਹੀਦੀਆਂ ਨੇ। ਵੈਸੇ ਆਪਾਂ 16 ਨੰਬਰ ਦੀ ਨੋਰਮਲ ਚੜ੍ਹਾਉਂਦੇ ਹਾਂ, ਚਾਹੇ ਦੀ ਮੋਟੇ ਸੂਟ ਹੋਣ ਚਾਹੇ ਦੀ ਪਤਲੇ ਹੋਣ, 16 ਨੰਬਰ 'ਤੇ ਵਧੀਆ ਸਿਪ ਜਾਂਦੇ ਨੇ। ਤੇ ਜੇ ਪੈਂਟ ਵਗੈਰਾ ਨੂੰ ਹੈ ਨਾ ਆਪਾਂ ਥੱਲਿਓਂ ਲੇੜ ਮੋੜਨੀ ਹੋਵੇ ਤਾਂ 18 ਨੰਬਰ ਸੂਈ ਚੜ੍ਹਦੀ ਆ। ਤੇ ਸ਼ਨੀਲ 'ਤੇ ਤਾਂ ਜਾਂ ਵੈਲਵਟ 'ਤੇ, ਇਹਦੇ 'ਤੇ 11 ਨੰਬਰ ਸੂਈ ਹੈ ਜਿਹੜੀ, ਇਹੀ ਲੋਟ ਆਉਂਦੀ ਹੈਗੀ। ਤੇ ਆਪਾਂ ਪਣ ਮੋੜ ਲਈਏ, ਹੁਣ ਆਪਾਂ ਫਟਾਫਟ ਇਹਦਾ ਜਿਹੜਾ ਨੇਫਾ ਮੋੜ ਦੇਣਾ। ਇਹ ਸਾਰੀਆਂ ਭੈਣਾਂ ਨੂੰ ਆਉਂਦਾ ਵੀ ਹੈ।
ਤੇ ਇਹਦੀ ਕਟਾਈ ਦੀ ਵੀਡੀਓ ਤੁਸੀਂ ਜ਼ਰੂਰ ਜਾ ਕੇ ਦੇਖੋ, ਬੜੇ ਸੌਖੇ ਢੰਗ ਨਾਲ ਦੱਸੀ ਹੋਈ ਹੈ ਮੈਂ। ਹੁਣ ਆਪਾਂ ਇਹਦੀ ਇਹ ਤਿਆਰ ਕਰਕੇ ਆਪਾਂ ਰੱਖ ਲੈਣੀ ਹੈ। ਬਿਲਕੁਲ ਜਦੋਂ ਚਿੜੀ ਚਿੜੀ ਕਹਿ ਦਿੰਦੇ ਆਪਾਂ, ਜਿਹੜੀ ਚਿੜੀ ਬਣਾਉਣੀ ਆ, ਉਹਦੇ ਤੋਂ ਦੋ ਤਿੰਨ ਸਿਲਾਈਆਂ ਤੁਸੀਂ ਬੈਕ ਮਸ਼ੀਨ ਕਰਕੇ ਲਾ ਲੈਣੀਆਂ ਨੇ ਤੇ ਬਿਲਕੁਲ ਵੀ ਵਲ ਨਹੀਂ ਪੈਣਾ ਚਾਹੀਦਾ, ਹਨਾ। ਹੁੰਦਾ ਤਾਂ ਕੁਛ ਨਹੀਂ, ਪਰ ਉਹ ਬੁਰਾ ਲੱਗਦਾ ਹੈਗਾ ਵਲ ਜੇ ਪਏ। ਆਪਣੇ ਸਾਰੇ ਵਲ ਕੱਢ ਕੇ ਸਹੀ ਕਰਕੇ ਫਿਰ ਸਿਲਾਈ ਲਾਇਓ। ਥੋੜ੍ਹਾ ਜਿਹਾ ਚੌੜਾ ਹੀ ਰੱਖਣਾ ਚਾਹੀਦਾ, 1.5 ਇੰਚ, 1.75 ਇੰਚ ਜਿਹੜਾ ਆਪਣਾ ਨੇਫਾ, ਫਿਰ ਸੌਖੀ ਆਪਣੀ ਪੈ ਜਾਂਦੀ ਹੈ ਵਿੱਚ, ਨਾਲ ਆਪਣਾ ਨਾ ਪੈ ਜਾਂਦਾ ਸੌਖਾ। ਬਿਲਕੁਲ ਬਰੀਕ ਜਿਹਾ ਨਹੀਂ ਕਰਨਾ ਚਾਹੀਦਾ। ਤੇ ਇਸ ਤਰੀਕੇ ਦੇ ਨਾਲ ਆਪਾਂ ਇਹਦਾ ਨੇਫਾ ਜਿਹੜਾ ਮੋੜ ਦੇਣਾ ਹੈਗਾ। ਇੱਥੇ ਮੈਨੂੰ ਯਾਦ ਨਹੀਂ ਸੀ ਰਿਹਾ, ਉਹ ਲਾਈਟ ਨਹੀਂ ਜਗਾਈ ਹੈਗੀ ਕੈਮਰੇ ਦੀ, ਫੋਨ ਦੀ, ਤਾਂ ਹਨੇਰਾ ਹਨੇਰਾ ਜਿਹਾ ਲੱਗਦਾ ਪਿਆ। ਇੱਥੋਂ ਆਪਾਂ ਪੱਕਾ ਕਰਕੇ ਕੱਪੜਾ ਜਿਹੜਾ ਮਸ਼ੀਨ ਚੋਂ ਕੱਢ ਲੈਣਾ। ਇਸ ਤਰ੍ਹਾਂ ਆਪਾਂ ਬੈਲਟ ਤਿਆਰ ਕਰ ਲਈ ਹੈ। ਲਓ ਜੀ, ਚੋਣਾਂ ਸਟੇਟ ਸਲਵਾਰ ਤੇ ਜਿਹੜੀਆਂ 5 5 7 7 ਪੈਂਦੀਆਂ ਨੇ, ਉਹ ਆਪਾਂ ਪਾ ਲਈਆਂ ਨੇ। ਪਾ ਕੇ ਇਹਦੇ ਨਾਲ ਆਪਾਂ ਜੁਆਇੰਟ ਕਰ ਦਾਂਗੇ ਤੇ ਫਿਰ ਪਹਿਲਾਂ ਪਹਿਲੀ ਸਿਲਾਈ ਲਾਵਾਂਗੇ, ਫਿਰ ਉੱਪਰਲੀ ਸਿਲਾਈ ਲਾ ਕੇ ਤੇ ਪੌਂਚੇ ਨੇ ਜਿਹੜੇ ਦੇਖੋ ਆਪਾਂ ਬਿਲਕੁਲ ਸਿੰਪਲ ਬਣਾਏ ਨੇ, ਸਿੱਧੀਆਂ ਜਿਹੀਆਂ ਸਿਲਾਈਆਂ ਲਾ ਕੇ, ਕਿਉਂਕਿ ਆਪਣੇ ਘਰੇ ਪਾਉਣ ਵਾਲਾ ਸੂਟ ਸੀਗਾ, ਆਪਾਂ ਜ਼ਿਆਦਾ ਕੋਈ ਡਿਜ਼ਾਈਨ ਨਹੀਂ ਲਾਇਆ। ਤੇ ਇਹ ਹੁਣ ਆਪਾਂ ਜਿਹੜੀਆਂ ਕੁੰਦਿਆਂ ਦੀਆਂ ਸਿਲਾਈਆਂ ਨੇ ਬਿਲਕੁਲ ਆਹਮੋ ਸਾਹਮਣੇ ਮਿਲਾ ਕੇ, ਜਿੰਨਾ ਵੀ ਤੁਸੀਂ ਪੌਂਚਾ ਰੱਖਣਾ ਰੱਖ ਸਕਦੇ ਹੋ, 6 ਇੰਚ, 6.5 ਇੰਚ, 7, ਜਿੰਨਾ ਵੀ ਤੁਸੀਂ ਪਾਉਂਦੇ ਹੋ ਤੇ ਓਨਾ ਤੁਸੀਂ ਲਾ ਕੇ ਰੱਖ ਸਕਦੇ ਹੋ।
ਇੱਥੇ ਆਪਾਂ 6.5 ਪੌਂਚੇ ਰੱਖੇ ਸੀਗੇ ਤੇ ਬਿਲਕੁਲ ਵੀ ਇੱਥੋਂ ਨਾ ਬਿਲਕੁਲ ਤੁਸੀਂ ਜਿਹੜਾ ਬਾਹਰ ਨੂੰ ਸਿਲਾਈ ਨਹੀਂ ਜਾਣੀ, ਅੰਦਰ ਨੂੰ ਲਿਜਾਣੀ 10 ਕੁ ਇੰਚ ਤੇ, ਫਿਰ ਆਪਣਾ ਬਿਲਕੁਲ ਝੋਲ ਜਿਹਾ ਨਹੀਂ ਪੈਂਦਾ। ਚਲੋ ਇਹ ਤਾਂ ਹੈ ਹੀ ਸਟੇਟ। ਬਿਲਕੁਲ ਵਲ ਕੱਟ ਕੇ ਜੇ ਆਪਾਂ ਕੱਪੜਾ ਥੋੜ੍ਹਾ ਜਿਹਾ ਪਿੱਛੋਂ ਖਿੱਚੀ ਜਾਵਾਂਗੇ ਨਾ, ਫਿਰ ਕਦੇ ਵੀ ਆਪਣੀ ਸਿਲਾਈ ਹੈ ਜਿਹੜੀ ਟੁੱਟਦੀ ਨਹੀਂ ਗੀ। ਇਸ ਤਰ੍ਹਾਂ ਮਾੜਾ ਜਿਹਾ ਆਪਣਾ ਜਿਹੜਾ ਪਿੱਛੋਂ ਕੱਪੜਾ ਖਿੱਚ ਲਾਂਗੇ, ਫਿਰ ਆਪਣੀ ਸਿਲਾਈ ਕਦੇ ਵੀ ਨਹੀਂ ਟੁੱਟਦੀ। ਜੇ ਆਪਾਂ ਪੁੱਲ ਪੁੱਲ ਲਾਵਾਂਗੇ ਨਾ, ਫਿਰ ਸਿਲਾਈਆਂ ਟੁੱਟਦੀਆਂ ਨੇ। ਇੱਥੋਂ ਆਸਣ ਨਾਲ ਬਿਲਕੁਲ ਆਸਣ ਮਿਲਾ ਲੈਣਾ, ਮਿਲਾ ਕੇ ਤੇ ਰਹਿੰਦੀ ਹੋਈ ਸਿਲਾਈ ਵੀ ਆਪਾਂ ਜਿਹੜੀ ਲਾ ਲੈਣੀ ਹੈ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਹੱਥ ਨਾਲ ਪਿੱਛੋਂ ਖਿੱਚ ਲੈਣਾ, ਫਿਰ ਆਪਣੀ ਜਿਹੜੀ ਸਿਲਾਈ ਹੈ ਨਾਲੀ ਹੈ ਬਿਲਕੁਲ ਵੀ ਉਧੜਦੀ ਨਹੀਂ ਗੀ। ਤੇ ਚਾਹੇ ਤੁਸੀਂ ਡਬਲ ਵੀ ਲਾ ਸਕਦੇ ਹੋ, ਉਹ ਤਾਂ ਕੋਈ ਚੱਕਰ ਨਹੀਂ ਗਾ। ਚਾਹੇ ਤੁਸੀਂ ਇੱਥੇ ਅੱਧ 'ਚ ਛੱਡ ਦਿਆ ਕਰੋ ਤੇ ਦੂਸਰੇ ਪਾਸੇ ਲਾਉਣ ਲੱਗ ਜਾਓ, ਪਰ ਜਦੋਂ ਆਦਤ ਪੈ ਜਾਂਦੀ ਫਿਰ ਕੋਈ ਚੱਕਰ ਨਹੀਂ ਹੁੰਦਾ, ਕੋਈ ਵਲ ਨਹੀਂ ਪੈਂਦਾ, ਕੋਈ ਕੁਛ ਨਹੀਂ। ਫਿਰ ਆਪਾਂ ਇਹ ਪੂਰੀ ਸਲਵਾਰ ਜਿਹੜੀ ਇੱਦਾਂ ਹੀ ਸਿਲਾਈ ਕਰ ਸਕਦੇ ਹਾਂ। ਇੱਥੇ ਬੱਚੇ ਰੌਲਾ ਪਾਉਂਦੇ ਸੀਗੇ ਤੇ ਥੋੜ੍ਹਾ ਜਿਹਾ ਮਿਊਜ਼ਿਕ ਵੀ ਲੱਗਾ ਸੀ, ਇਸ ਲਈ ਮੈਂ ਆਵਾਜ਼ ਜਿਹੜੀ ਆਪਣੀ ਬੰਦ ਕਰਕੇ ਤੇ ਫਿਰ ਓਵਰ ਆਵਾਜ਼ ਕਰਦੀ ਹਾਂ। ਲਓ ਜੀ, ਆਪਣੀ ਸਲਵਾਰ ਬਣ ਕੇ ਬਿਲਕੁਲ ਤਿਆਰ ਹੈ। ਘਰੇ ਪਾਉਣ ਲਈ ਸਾਰੀਆਂ ਬੀਬੀਆਂ ਸੌਖੇ ਤਰੀਕੇ ਦੇ ਨਾਲ, ਕਿਉਂਕਿ ਸਿਲਾਈਆਂ ਜਿਹੜੀ ਸਵਾਈ ਆ ਉਹ ਆਪਾਂ ਵੱਧ ਤਾਂ ਨਹੀਂ ਕਹਿੰਦੇ ਵੀ ਵੱਧ ਹੋ ਸਕਦੀ, ਕਿਉਂਕਿ ਮਿਹਨਤ ਬੜੀ ਹੁੰਦੀ ਹੈ। ਸਿੰਪਲ ਸੂਟ ਦਾ ਸਿਰਫ 200 ਰੁਪਈਆ ਹੀ ਆ, ਜ਼ਿਆਦਾ ਤਾਂ ਨਹੀਂ, ਪਰ ਜਿਹੜੀਆਂ ਸੀ ਸਕਦੀਆਂ ਨੇ ਉਹ ਬਚਾ ਸਕਦੀਆਂ ਨੇ। ਤੇ ਮਿਹਨਤ ਬਹੁਤ ਹੁੰਦੀ ਹੈ, ਟਾਈਮ ਲੱਗ ਜਾਂਦਾ।
ਤੇ ਪੈਸੇ ਨੇ ਤਾਂ ਫਿਰ ਆਪਣੀ ਮਿਹਨਤ ਤੇ ਲੈਣੀ ਹੈ ਅਗਲੇ। ਇਹ ਸਿਰਫ ਪੈਸਾ ਮਿਹਨਤ ਦਾ ਹੁੰਦਾ। ਇੱਥੇ 5 ਰੁਪਏ ਦੀ ਰੀਲ ਬੁਕਰਮ ਲੱਗਦੀ ਹੈ ਅਤੇ ਜਿਹੜਾ ਸਿਲਾਈ ਦਾ ਪੈਸਾ ਹੁੰਦਾ ਨਾ, ਨਿਗ੍ਹਾ ਲੱਗਦੀ ਬਹੁਤ ਜ਼ਿਆਦਾ ਅਤੇ ਮਿਹਨਤ ਕਰਨੀ ਪੈਂਦੀ ਹੈ। ਪੈਸਾ ਸਿਰਫ ਸਿਲਾਈ ਦਾ ਹੁੰਦਾ, ਆਪਣੀ ਮਿਹਨਤ ਦਾ ਹੁੰਦਾ। ਉਹ ਤਾਂ ਅਗਲੇ ਨੇ ਲੈਣਾ ਹੀ ਹੈ। ਅਤੇ ਇੱਥੇ ਬਹੁਤ ਸੋਹਣੀ ਆਪਣੀ ਸਲਵਾਰ ਜਿਹੜੀ ਹੈ ਸਿਲਾਈ ਹੋ ਕੇ ਤਿਆਰ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਜੇ। Thank you ਜੀ, ਧੰਨਵਾਦ ਤੁਹਾਡਾ।